ਉਹ ਸਟੇਜ ਉੱਪਰ ਆਉਣ, ਸਾਡੇ ਨਾਲ ਆਪਣੇ ਰੂਬਰੂ ਕਰਨ।
Punjab and Chandigarh Journalist Union, Bhagta Bhaika Club ਦੇ ਮੈਂਬਰ ਸਾਹਿਬਾਨ, ਹੋਰ ਵੀ ਆਸ-ਪਾਸ ਦੇ ਪਿੰਡਾਂ ਤੋਂ ਇਸ ਭਗਤਾ ਦੇ ਜਿਹੜੇ ਆਸ-ਪਾਸ ਤੋਂ ਵਸਨੀਕ ਆਏ ਹੈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਵੀ ਦਿੰਦੀ ਹਾਂ। ਮੀਡੀਆ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਤੋਤਾ ਸਿੰਘ ਜੀ ਨੇ ਦੱਸਿਆ ਮੇਰੇ ਬਾਰੇ, ਸੋ ਜਦੋਂ ਤੁਸੀਂ ਖਿਲਾੜੀ ਹੁੰਦੇ ਹੋ, ਇੱਕ ਸਪੋਰਟਸ ਪਰਸਨ ਹੁੰਦੇ ਹੋ, ਤੇ ਜਦੋਂ ਤੁਸੀਂ ਕੁਝ ਜਿੱਤਦੇ ਹੋ ਤਾਂ ਤੁਹਾਡਾ ਵੀ ਰਿਸ਼ਤਾ ਮੀਡੀਆ ਨਾਲ ਜੁੜ ਜਾਂਦਾ ਹੈ। ਲੋਕਾਂ ਤੱਕ ਪਹੁੰਚਾਉਣਾ ਇਹ ਕੰਮ ਮੀਡੀਆ ਕਰਦਾ ਹੈ। ਸਾਨੂੰ ਸਟਾਰ ਬਣਾਉਣਾ, ਰਾਤੋਂ ਰਾਤ ਅਸੀਂ ਕੁਝ ਜਿੱਤ ਕੇ ਆਏ ਤੇ ਖਬਰਾਂ 'ਚ, ਅਖਬਾਰਾਂ 'ਚ ਤੁਹਾਡਾ ਨਾਮ ਆਉਣਾ, ਇਹ ਕੰਮ ਮੀਡੀਆ ਦੇ ਜ਼ਰੀਏ ਹੁੰਦਾ ਹੈ। ਸੋ ਮੈਂ ਮੀਡੀਆ ਨੂੰ ਧੰਨਵਾਦ ਵੀ ਕਰਦੀ ਹਾਂ। ਜਦੋਂ ਤੋਂ ਮੇਰਾ ਇਹ ਸਫ਼ਰ ਸ਼ੁਰੂ ਹੋਇਆ, ਮੀਡੀਆ ਨੇ ਭਰਪੂਰ ਸਾਥ ਦਿੱਤਾ ਹੈ, ਚਾਹੇ ਉਹ ਬਤੌਰ ਸਪੋਰਟਸ ਪਰਸਨ ਸੀਗਾ, ਚਾਹੇ ਬਤੌਰ ਪੁਲਿਸ ਅਫਸਰ ਹੈ। ਸੋ ਅੱਜ ਇਸ ਮੌਕੇ ਤੇ ਮੈਂ ਜਿੰਨੇ ਵੀ ਮੀਡੀਆ ਦੇ ਸਾਥੀ ਮੇਰੇ ਨਾਲ ਹਮੇਸ਼ਾ ਜੁੜੇ ਰਹੇ ਹੈ ਔਰ ਜੋ ਹੁਣ ਹੋਰ ਨਵੇਂ ਜੁੜਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ। ਅੱਜ ਆਪਾਂ ਇੱਥੇ ਕੈਲੰਡਰ ਲਾਂਚ ਕਰਨ ਲਈ ਇਕੱਠੇ ਹੋਏ ਆਏ, ਸਮਾਗਮ ਰੱਖਿਆ। ਕੱਲ ਮੈਨੂੰ ਵੀਰਪਾਲ ਜੀ ਨੇ ਦੱਸਿਆ ਆਪਣੇ ਕਲੱਬ ਬਾਰੇ ਕਿ ਇਹਦੇ ਨਾਲ ਨਾਲ ਹੋਰ ਵੀ, ਸਿਰਫ ਪੱਤਰਕਾਰਤਾ ਦੇ ਨਾਲ ਨਾਲ, ਜਰਨਲਿਜ਼ਮ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਵਿੱਚ ਇਹ ਸ਼ਾਮਿਲ ਹੁੰਦੇ ਆ, ਸਮਾਜ ਨੂੰ ਜਾਗਰੂਕ ਕਰਨ ਲਈ, ਸਮਾਜ ਵਿੱਚ ਚੰਗਾ ਸੁਨੇਹਾ ਲੈ ਕੇ ਜਾਣ ਲਈ। ਸੋ ਆਪਾਂ ਨਵੇਂ ਸਾਲ ਦੀ ਗੱਲ ਕਰਦੇ ਹਾਂ। ਜਦੋਂ ਆਪਾਂ ਇਸ ਤਰ੍ਹਾਂ ਦੇ ਇਕੱਠ ਵਿੱਚ ਸਾਰੇ ਸ਼ਾਮਿਲ ਹੁੰਦੇ ਆ, ਜੁੜਦੇ ਆ ਇੱਕ ਦੂਸਰੇ ਨਾਲ, ਤੇ ਮੈਨੂੰ ਲੱਗਦਾ ਹੈ ਕਿ ਸਾਡੇ ਕੋਲ ਅਗਰ ਆਪਾਂ ਨੈਗੇਟਿਵਿਟੀ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਹੈ, ਆਪਾਂ ਕ੍ਰਿਟਿਸਿਜ਼ਮ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਹੈ, ਪਰ ਮੈਂ ਉਹ ਇਨਸਾਨ ਹੈ ਜੋ ਹਮੇਸ਼ਾ ਪੋਜ਼ਿਟਿਵ ਸੋਚਣ ਵਿੱਚ, ਚੱਲਣ ਵਿੱਚ ਯਕੀਨ ਰੱਖਦੀ ਹਾਂ, ਚੜ੍ਹਦੀ ਕਲਾ ਵਿੱਚ ਯਕੀਨ ਰੱਖਦੀ ਹਾਂ, ਕਿਉਂਕਿ
ਪ੍ਰਧਾਨ ਜੈ ਸਿੰਘ ਛਿੱਬੜ ਜੀ, ਗਿੱਲ ਸਾਹਿਬ, ਜੌੜਾ ਸਾਹਿਬ, ਸੁਖਨੈਬ ਸਿੰਘ ਸਿੱਧੂ ਤੇ ਇੱਥੋਂ ਦੇ ਜਿਹੜੇ ਕਲੱਬ ਦੇ ਪ੍ਰਧਾਨ ਨੇ ਸੋਨੀ ਜੀ, ਵੀਰਪਾਲ ਭਗਤਾ ਜੀ ਤੇ ਭਗਤਾ ਭਾਈ ਪ੍ਰੈਸ ਕਲੱਬ ਦੇ ਦੋਸਤ ਜਿਹੜੇ ਜਿਹੜੇ ਅੱਜ ਅੱਜ ਦਾ ਸਮਾਗਮ ਜਿਨ੍ਹਾਂ ਨੇ ਰਚਾਇਆ, ਉਹਨਾਂ ਸਾਰਿਆਂ ਨੂੰ ਅਸੀਂ ਤਹਿ ਦਿਲ ਤੋਂ ਮੁਬਾਰਕਬਾਦ ਦੇਣਾ ਚਾਹੁੰਦੇ। ਉਹਨਾਂ ਦੇ ਯਤਨਾਂ ਸਦਕਾ ਹੀ ਅੱਜ ਜਿਹੜਾ ਇਕੱਠ ਹੋਇਆ ਤਾਂ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਸਾਡੀ ਜਥੇ ਲਈ, ਜਥੇਬੰਦੀ ਲਈ ਮਾਣ ਦੀ ਗੱਲ ਹੈ ਕਿ ਅਸੀਂ ਜਿੱਥੇ ਆਪਣੇ ਜਿਹੜੇ ਪ੍ਰੋਫੈਸ਼ਨਲ ਕੰਮਕਾਜ ਹੈ, ਉਹਦੇ ਨਾਲ ਜਥੇਬੰਦੀ ਦੇ ਕੰਮਕਾਜ ਹੈ, ਉਸ ਦੇ ਨਾਲ ਜਿਹੜੇ ਸੋਸ਼ਲ ਕੰਮਕਾਜ ਹੈ, ਉਹਨਾਂ ਨੂੰ ਵੀ ਉਸੇ ਢੰਗ ਨਾਲ ਕਰਦੇ ਆ, ਤਾਂ ਕਿ ਸਮਾਜ ਦੇ ਵਿੱਚ ਅਸੀਂ ਇਹ ਸੁਨੇਹਾ ਦੇਣ ਦਾ ਵੀ ਯਤਨ ਕਰਦੇ ਹਾਂ ਕਿ ਅਸੀਂ ਇਕੱਲੇ ਜਿਹੜਾ ਇਹ ਕੰਮ ਦੇ ਵਿੱਚ ਨਹੀਂ, ਅਸੀਂ ਜੋ ਸਮਾਜ ਦੇ ਬਿਹਤਰੀ ਲਈ ਕੰਮ ਹੋ ਸਕਦੇ ਉਹਨਾਂ ਨੂੰ ਵੀ ਕਰਨ ਵੱਲ ਤਰਜੀਹ ਦਿੰਦੇ ਹਾਂ।
ਮੈਡਮ ਸਿੱਧੂ ਜੀ, ਸਾਡੀ ਜਥੇਬੰਦੀ ਦੇ ਵਿੱਚ Punjab and Chandigarh journalist union ਤੇ ਉਸ ਦੇ ਨਾਲ ਜਿਹੜੀ ਇਹਦਾ ਸੰਬੰਧਿਤ ਹੈ ਇੰਡੀਅਨ ਜਰਨਲਿਸਟ ਯੂਨੀਅਨ, ਜਿਹਦਾ ਮੈਂ ਸੈਕਟਰੀ ਜਨਰਲ ਹਾਂ, ਸਾਡੇ ਵਿੱਚ ਸਾਡੀ ਜਥੇਬੰਦੀ ਦੇ ਵਿੱਚ ਬਾਟਮ ਤੋਂ ਲੈ ਕੇ ਟੌਪ ਤੱਕ ਜਿਹੜੀਆਂ ਔਰਤਾਂ, ਜਿਹੜੀਆਂ ਵਿਮਨ ਜਰਨਲਿਸਟ ਹੈ, ਉਹਨਾਂ ਦੀ ਵੀ ਬਰਾਬਰ ਦੀ ਭਾਈਵਾਲੀ ਹੈ, ਉਹਨਾਂ ਨੂੰ ਵੀ ਬਰਾਬਰ ਦਾ ਮਾਨ ਸਨਮਾਨ ਮਿਲਦਾ ਹੈ। ਤੇ ਸਾਡੀ ਜਿਹੜੀ ਚੰਡੀਗੜ੍ਹ ਜਰਨਲਿਸਟ ਯੂਨੀਅਨ, ਸਾਡੀ ਜਿਹੜੀ ਇਕਾਈ ਹੈ, ਉਹਦੀ ਪ੍ਰਧਾਨ ਬਿੰਦੂ ਸਿੰਘ, ਉਹ ਵੀ ਇੱਕ ਮਹਿਲਾ ਹੈ ਤੇ ਉਸ ਦੇ ਨਾਲ ਸਾਡੀ ਸਟੇਟ ਕਮੇਟੀ ਦੇ ਵਿੱਚ ਵੀ ਕੁਝ ਮੈਂਬਰ ਜਿਹੜੀਆਂ ਮਹਿਲਾਵਾਂ ਨੇ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਸਾਡੀ ਆਬਾਦੀ ਹੈ, ਉਹਦਾ ਪੰਜਾਹ ਫੀਸਦੀ ਹਿੱਸਾ ਔਰਤਾਂ ਨੇ, ਸਾਡੀਆਂ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ, ਉਹਨਾਂ ਨੂੰ ਵੀ ਬਰਾਬਰ ਦਾ ਮਾਣ ਸਨਮਾਨ ਮਿਲਣਾ ਚਾਹੀਦਾ ਹੈ, ਉਹਨਾਂ ਦਾ ਵੀ ਬਰਾਬਰ ਦਾ ਯੋਗਦਾਨ ਹੈ ਸਮਾਜ ਦੇ ਵਿੱਚ।
ਅੱਜ ਅਸੀਂ Punjab and Chandigarh journalist union ਵੱਲੋਂ ਵੀ ਤੇ ਇੰਡੀਅਨ ਜਰਨਲਿਸਟ ਯੂਨੀਅਨ ਇਸ ਗੱਲ ਦੇ ਲਈ ਸੰਘਰਸ਼ ਕਰ ਰਹੀ ਹੈ ਕਿ ਪੱਤਰਕਾਰਾਂ ਦੀ ਸੁਰੱਖਿਆ ਦੇ ਲਈ ਵੀ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਅੱਜ ਜਿਸ ਤਰ੍ਹਾਂ ਦਾ ਸਰਕਾਰਾਂ ਦਾ ਵਤੀਰਾ, ਜਿਸ ਤਰ੍ਹਾਂ ਦਾ ਮਾਫੀਆ ਦਾ ਵਤੀਰਾ, ਇਹ ਸਾਰੀਆਂ ਜਿਹੜੀਆਂ ਪਰਿਸਥਿਤੀਆਂ ਇਸ ਗੱਲ ਦੀ ਮੰਗ ਕਰਦੀਆਂ ਕਿ ਜੇ ਨਿਡਰ ਨਿਰਪੱਖ ਪੱਤਰਕਾਰੀ ਹੋਣੀ ਚਾਹੀਦੀ ਹੈ ਤਾਂ ਉਸ ਦੇ ਲਈ ਪ੍ਰਬੰਧ ਵੀ ਹੋਣੇ ਚਾਹੀਦੇ ਹੈ। ਇਹ ਠੀਕ ਹੈ ਕਿ ਹਰ ਜਿਹੜਾ ਪੱਤਰਕਾਰ ਹੈ ਉਹ ਇਸ ਗੱਲ ਨੂੰ ਲੈ ਕੇ ਤੁਰਦਾ ਹੈ ਤੇ ਖਾਸ ਕਰਕੇ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਸਟੇਜ ਸਕੱਤਰ ਸਾਹਿਬ ਨੇ ਕਿ ਭਗਤਾ ਭਾਈ ਦੇ ਜਿਹੜੇ ਸਾਰੇ ਦੋਸਤ ਹੈ ਉਹ ਇਸੇ ਹੀ ਸੁਭਾਅ ਦੇ ਨਾਲ ਇਸੇ ਹੀ ਆਸ਼ੇ ਨੂੰ ਲੈ ਕੇ ਕੰਮ ਕਰਦੇ ਆ। ਤੇ ਅਸੀਂ ਵੀ ਦੋਸਤੋ ਹੁਣ ਜਿੰਨਾ ਸਾਡਾ ਤਜਰਬਾ ਹੈ ਉਹ ਇਸ ਗੱਲ ਨੂੰ ਵੀ ਦੱਸਦਾ ਹੈ ਕਿ ਅਸੀਂ ਦੋਸਤੋ ਪੰਜਾਬ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਜ਼ਿਲ੍ਹਿਆਂ 'ਚ, ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਵੀ ਗਏ ਹਾਂ, ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਉੱਥੋਂ ਦਾ ਜਿਹੜਾ ਪੱਤਰਕਾਰ ਭਾਈਚਾਰਾ ਹੈ, ਜਿਹੜਾ ਇਸ ਕਿਸਮ ਦੀ ਪੱਤਰਕਾਰੀ ਕਰਨਾ ਚਾਹੁੰਦਾ ਹੈ, ਲੋਕਾਂ ਦੀ ਆਵਾਜ਼ ਬਣਨਾ ਚਾਹੁੰਦਾ ਹੈ, ਉਹ ਸਾਰੇ ਪੱਤਰਕਾਰ ਦੋਸਤਾਂ ਨੇ ਜਿਸ ਤਰ੍ਹਾਂ ਵਧੀਆ ਕਲੱਬ ਬਣਾ ਕੇ ਆਪਣੇ ਆਪ ਨੂੰ ਜਥੇਬੰਦ ਕੀਤਾ ਔਰ ਉਹ ਬਹੁਤੇ ਕਲੱਬ ਜਿਹੜੇ ਆ ਇਸ ਵੇਲੇ ਉਹ ਸਾਡੇ Punjab and Chandigarh journalist union ਦੇ ਵੀ ਇਕਾਈਆਂ ਬਣੇ ਹੋਏ ਆ, ਉਹਦੇ ਮੈਂਬਰ ਬਣੇ ਹੋਏ ਆ। ਸੋ ਇਸ ਤਰ੍ਹਾਂ ਦੀ ਜਿਹੜੀ ਸਥਿਤੀ ਹੈ, ਸਾਨੂੰ ਇਹ ਲੱਗਦਾ ਹੈ ਕਿ ਇਹਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਵੀ ਜਿਹੜੀਆਂ ਸਾਡੇ ਭਾਈਚਾਰੇ ਨਾਲ ਸੰਬੰਧਿਤ ਮੰਗਾਂ ਨੇ, ਸਮੱਸਿਆਵਾਂ ਨੇ, ਉਸ ਦੇ ਲਈ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਾਂਗੇ ਔਰ ਉਸ ਸੰਘਰਸ਼ ਦੇ ਲਈ ਜਿਸ ਤਰ੍ਹਾਂ ਦੇ ਵੀ ਢੰਗ ਤਰੀਕੇ ਵਰਤਣੇ ਪਏ ਜਮਹੂਰੀ ਢੰਗ ਦੇ ਨਾਲ, ਉਹ ਅਸੀਂ ਵਰਤ ਕੇ ਆਪਣੇ ਸੰਘਰਸ਼ ਨੂੰ, ਆਪਣੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਾਉਣ ਲਈ ਯਤਨ ਕਰਦੇ ਰਹਾਂਗੇ। ਔਰ ਪਿਛਲੇ ਸਮੇਂ ਦੇ ਅੰਦਰ ਵੀ ਜਿਹੜੀਆਂ ਅਸੀਂ ਪ੍ਰਾਪਤੀਆਂ ਕੀਤੀਆਂ, ਉਹਨਾਂ ਦੇ ਵਿੱਚ ਪੈਨਸ਼ਨ ਸਕੀਮ ਦਾ ਲਾਗੂ ਕਰਾਉਣਾ, ਸਿਹਤ ਬੀਮਾ ਯੋਜਨਾ ਦਾ ਲਾਗੂ ਕਰਾਉਣਾ ਔਰ ਹੋਰ ਜਿਹੜੀਆਂ ਪ੍ਰਾਪਤੀਆਂ ਹੈਗੀਆਂ, ਜਿਨ੍ਹਾਂ ਦੇ ਮੈਂ ਵਿਸਥਾਰ 'ਚ ਨਹੀਂ ਜਾਣਾ ਚਾਹੁੰਦਾ ਸਮੇਂ ਦੀ ਘਾਟ ਕਰਕੇ, ਪਰ ਇਹ ਜ਼ਰੂਰ ਹੈ ਕਿ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿੱਥੇ ਜਿੱਥੇ ਵੀ ਪੱਤਰਕਾਰ ਸਾਥੀ ਜਥੇਬੰਦ ਹੋਣ ਦਾ ਯਤਨ ਕਰਦੇ ਆ ਪੰਜਾਬ, ਉਹਨਾਂ ਨੇ ਸਾਡੇ ਨਾਲ ਹੀ ਜੁੜਨ ਦਾ ਫੈਸਲਾ ਕੀਤਾ। ਔਰ ਜਿਸ ਤਰ੍ਹਾਂ ਤੁਸੀਂ ਅੱਜ ਪ੍ਰੈਸ ਕਲੱਬ ਭਗਤਾ ਭਾਈ ਕਾ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਇੱਥੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ, ਅਸੀਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ।
ਮੈਂ Veerpal Singh Bhagta, vice chairman press club Bhagta Bhai ਤੋਂ। ਅਸੀਂ ਪ੍ਰੈਸ ਕਲੱਬ ਦੀ ਕਰੀਬ ਦਸ ਸਾਲ ਪਹਿਲਾਂ ਸਥਾਪਨਾ ਕੀਤੀ ਸੀਗੀ, ਜਿਸ ਦੇ ਤਹਿਤ ਅਸੀਂ ਵੱਖ-ਵੱਖ ਸਮਾਜ ਸੇਵਾ ਦੇ ਜਿਹੜੇ ਕਾਰਜ ਕਰ ਰਹੇ ਹੈਗੇ। ਇਸੇ ਲੜੀ ਤਹਿਤ ਅਸੀਂ ਕਰੀਬ ਇੱਕ ਸੌ ਨੌ ਲੜਕੀਆਂ, ਵਿਧਵਾ ਔਰਤਾਂ ਨੂੰ ਸਿਲਾਈ ਮਸ਼ੀਨਾਂ ਵੰਡ ਚੁੱਕੇ ਹੈਗੇ। ਸਮਾਜ ਸੇਵਾ ਲਈ ਵਧੀਆ ਜਾਣੀ ਕਿ ਜਿਹੜੇ ਉਪਰਾਲੇ ਕਰਦੇ ਰਹਿੰਦੇ ਹੈਗੇ ਅਤੇ ਸਰਕਾਰੀ ਸਕੂਲਾਂ ਦੇ ਜਿਹੜੇ ਵਿਦਿਆਰਥੀ ਹੈਗੇ, ਕਰੀਬ ਸਾਢੇ ਤਿੰਨ ਸੌ ਵਿਦਿਆਰਥੀਆਂ ਨੂੰ ਅਸੀਂ ਸਨਮਾਨ ਕਰ ਚੁੱਕੇ ਹਾਂ ਉਹਨਾਂ ਨੂੰ ਚੰਗੀਆਂ ਪ੍ਰਾਪਤੀਆਂ ਬਦਲੇ। ਅਤੇ ਇਸੇ ਲੜੀ ਤਹਿਤ ਹੀ ਅਸੀਂ ਜਿਹੜੇ ਹੈਗੇ ਗੇ ਲਗਾਤਾਰ ਦਸ ਸਾਲ ਤੋਂ ਸਾਲਾਨਾ ਕੈਲੰਡਰ ਰਿਲੀਜ਼ ਕਰ ਰਹੇ ਹੈਗੇ, ਜਿਸ ਦੇ ਤਹਿਤ ਅੱਜ ਅਸੀਂ ਨੌਵਾਂ ਕੈਲੰਡਰ ਜਿਹੜਾ ਹੈਗਾ ਜਾਰੀ ਕੀਤਾ ਗਾ।
ਤੇ ਚੇਅਰਮੈਨ ਸਾਹਿਬ, ਇੱਕ ਤੁਸੀਂ ਦੱਸੋ ਮੈਨੂੰ ਵੀ ਜਿਹੜੇ ਤੁਸੀਂ ਇਸ ਤੋਂ ਪਹਿਲਾਂ ਕੋਈ ਸਮਾਜਿਕ ਕੁਰੀਤੀਆਂ ਖਿਲਾਫ ਕੋਈ ਜਿਹੜੇ ਨਾਟਕ ਮੇਲੇ, ਉਹ ਕਿੰਨੇ ਕਰਵਾ ਚੁੱਕੇ ਆ?
ਦੋ ਅਸੀਂ ਨਾਟਕ ਮੇਲੇ ਕਰਵਾਏ ਆ ਕਾਫੀ ਵੱਡੇ, ਜਿਨ੍ਹਾਂ 'ਚ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਤਰ ਹੋਏ ਹੈਗੇ। ਇਸ ਤਰ੍ਹਾਂ ਅਸੀਂ ਮੈਡੀਕਲ ਕੈਂਪ ਲਾਏ ਆ, ਜਿਹਦੇ ਵਿੱਚ ਲੋੜਵੰਦ ਲੋਕਾਂ ਨੂੰ ਦਵਾਈਆਂ ਮੁਫਤ ਵੰਡੀਆਂ ਜੀ।
ਅਤੇ
ਆਧਾਰ ਕਾਰਡ ਕੈਂਪ ਵਗੈਰਾ ਲਗਾਏ ਆ ਜੀ, ਜਿਨ੍ਹਾਂ 'ਤੇ ਜਿਹੜੇ ਆਧਾਰ ਕਾਰਡ ਕੈਂਪਾਂ ਦੀ ਸੁਧਾਈ ਕੀਤੀ ਹੈਗੀ ਜੀ।
ਇੱਕ ਮੈਂ ਹੋਰ ਸੁਣਿਆ ਜੀ, ਕਹਿੰਦੇ ਪ੍ਰੈਸ ਕਲੱਬ ਦੇ ਨਾਂ 'ਤੇ ਕਿਹੜੇ ਡਾਕ ਟਿਕਟ ਵੀ ਜਾਰੀ ਕੀਤੀ ਗਈ ਗੀ, ਉਹ ਕਿਵੇਂ ਹੈ ਜੀ?
ਇਹ ਅਸੀਂ ਆਧਾਰ ਕਾਰਡ ਕੈਂਪ ਲਾਉਂਦੇ ਸੀਗੇ ਜੀ, ਆਪਣੇ ਡਾਕ ਵਿਭਾਗ ਦੇ ਰਾਹੀਂ ਲਾਏ ਸੀਗੇ ਜੀ, ਅਤੇ ਉਹਨਾਂ ਨੇ ਸਾਡੇ ਕੰਮਾਂ ਕਾਰਾਂ ਤੋਂ ਖੁਸ਼ ਹੋ ਕੇ ਡਾਕ ਵਿਭਾਗ ਵੱਲੋਂ ਇੱਕ ਜਿਹੜੀ ਪ੍ਰੈਸ ਕਲੱਬ ਦੇ ਨਾਂ 'ਤੇ ਟਿਕਟ ਵੀ ਜਾਰੀ ਕੀਤੀ ਗਈ ਸੀ।
ਅਤੇ ਕਿੰਨੀਆਂ ਮਸ਼ੀਨਾਂ ਵੰਡ ਚੁੱਕੇ ਜੀ ਹੁਣ ਤੱਕ?
ਹੁਣ ਤੱਕ ਅਸੀਂ ਇੱਕ ਸੌ ਨੌ ਸਿਲਾਈ ਮਸ਼ੀਨਾਂ ਵੰਡ ਚੁੱਕੇ ਜੀ ਲੋੜਵੰਦ ਲੜਕੀਆਂ ਨੂੰ ਜੀ।
ਠੀਕ ਹੈ ਜੀ, ਧੰਨਵਾਦ ਜੀ।